Waheguru Ji Ka Khalsa Waheguru Ji Ki Fateh। ਆਓ ਅੱਜ ਆਪਾਂ ਆਪੇ ਬੀਜ ਆਪੇ ਹੀ ਖਾ ਬਾਰੇ ਵਿਸਥਾਰ ਨਾਲ ਸਮਝਦੇ ਹਾਂ। ਇਨਸਾਨ ਅਕਸਰ ਆਪਣੀ ਕਿਸਮਤ ਨੂੰ ਦੋਸ਼ ਦਿੰਦਾ ਹੈ, ਪਰ ਗੁਰੂ ਨਾਨਕ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਸਾਡੀ ਕਿਸਮਤ ਸਾਡੇ ਆਪਣੇ ਕਰਮਾਂ ਨਾਲ ਬਣਦੀ ਹੈ। ਆਪੇ ਬੀਜ ਆਪੇ ਹੀ ਖਾ, ਇਹੀ ਅਸਲੀ ਹਕੀਕਤ ਹੈ। ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚੋਂ ਇੱਕ ਗਹਿਰਾ ਆਤਮਿਕ ਸਿਧਾਂਤ ਹੈ। ਇਸ ਦਾ ਸਿੱਧਾ ਅਰਥ ਹੈ ਕਿ ਜੋ ਕੁਝ ਇਨਸਾਨ ਬੀਜਦਾ ਹੈ, ਉਹੀ ਆਖਿਰਕਾਰ ਉਸ ਨੂੰ ਭੋਗਣਾ ਪੈਂਦਾ ਹੈ। ਜਿਸ ਤਰ੍ਹਾਂ ਕਿਸਾਨ ਨੇ ਜੇ ਖੇਤ ਵਿੱਚ ਚੰਗਾ ਬੀਜ ਪਾਉਂਦਾ ਹੈ ਤਾਂ ਫਸਲ ਵੀ ਚੰਗੀ ਹੁੰਦੀ ਹੈ, ਪਰ ਜੇ ਖਰਾਬ ਬੀਜ ਪਾਏਗਾ ਤਾਂ ਨਤੀਜਾ ਵੀ ਖਰਾਬ ਮਿਲਦਾ ਹੈ। ਇਨਸਾਨ ਦੀ ਜ਼ਿੰਦਗੀ ਵੀ ਬਿਲਕੁਲ ਅਜਿਹੀ ਹੈ। ਇਨਸਾਨ ਦੇ ਵਿਚਾਰ, ਕਰਮ ਅਤੇ ਬੋਲ ਹੀ ਉਸ ਦੇ ਜੀਵਨ ਦੇ ਬੀਜ ਹਨ। ਜੇ ਉਹ ਨੇਕ ਕਰਮ ਕਰਦਾ ਹੈ, ਦੂਜਿਆਂ ਦੀ ਸੇਵਾ ਕਰਦਾ ਹੈ, ਨਾਮ ਜਪਦਾ ਹੈ ਤੇ ਸੱਚਾਈ ਵਾਲੀ ਜ਼ਿੰਦਗੀ ਜਿਉਂਦਾ ਹੈ, ਤਾਂ ਉਸ ਦੇ ਅੰਦਰ ਸੁੱਖ, ਸ਼ਾਂਤੀ, ਆਤਮਿਕ ਤਾਕਤ ਤੇ ਪਰਮਾਤਮਾ ਨਾਲ ਨੇੜਤਾ ਆਉਂਦੀ ਹੈ। ਉਸ ਦੇ ਬੀਜੇ ਹੋਏ ਨੇਕ ਕਰਮ ਉਸ ਨੂੰ ਸੁੱਖ ਫਲ ਦਿੰਦੇ ਹਨ। ਦੂਜੇ ਪਾਸੇ ਜੇ ਮਨੁੱਖ ਲਾਲਚ, ਅਹੰਕਾਰ, ਝੂਠ, ਧੋਖੇ ਅਤੇ ਬੁਰੇ ਕੰਮਾਂ ਦੇ ਬੀਜ ਬੀਜਦਾ ਹੈ, ਤਾਂ ਉਸ ਨੂੰ ਦੁੱਖ, ਚਿੰਤਾ ਅਤੇ ਅਸ਼ਾਂਤੀ ਦੇ ਫਲ ਮਿਲਦੇ ਹਨ। ਇਹ ਕਾਨੂੰਨ ਅਟੱਲ ਹੈ, ਕਿਉਂਕਿ ਪਰਮਾਤਮਾ ਨੇ ਸ੍ਰਿਸ਼ਟੀ ਦੇ ਨਿਯਮ ਇੰਜ ਬਣਾਏ ਹਨ ਕਿ ਹਰ ਕਰਮ ਦਾ ਫਲ ਉਸ ਦੇ ਮੁਤਾਬਿਕ ਮਿਲਦਾ ਹੈ। ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਅਸੀਂ ਆਪਣੇ ਕਰਮਾਂ ਲਈ ਖੁਦ ਜ਼ਿੰਮੇਵਾਰ ਹਾਂ, ਕੋਈ ਹੋਰ ਸਾਡੇ ਕਰਮਾਂ ਦੇ ਨਤੀਜੇ ਨਹੀਂ ਭੁਗਤੇਗਾ। ਇਸ ਲਈ ਮਨੁੱਖ ਨੂੰ ਹਮੇਸ਼ਾ ਸੋਚ ਵਿਚਾਰ ਕੇ ਹੀ ਕਰਮ ਕਰਨੇ ਚਾਹੀਦੇ ਹਨ। ਇਹ ਪੰਕਤੀ ਸਾਨੂੰ ਸਿਖਾਉਂਦੀ ਹੈ ਕਿ ਸਦਾ ਚੰਗੇ ਵਿਚਾਰ ਤੇ ਬੀਜ ਬੀਜੋ, ਨਾਮ ਜਪੋ, ਸੇਵਾ ਕਰੋ, ਦਇਆ ਅਤੇ ਨਿਮਰਤਾ ਵਾਲਾ ਜੀਵਨ ਜੀਓ। ਜੇ ਅਸੀਂ ਚੰਗੇ ਬੀਜ ਬੀਜਾਂਗੇ ਤਾਂ ਸਾਡਾ ਵਰਤਮਾਨ ਵੀ ਸੁੰਦਰ ਹੋਵੇਗਾ ਅਤੇ ਭਵਿੱਖ ਵੀ ਰੌਸ਼ਨ ਹੋਵੇਗਾ।